ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਡਾ ਹੈਗਾ ਆ ਵਿਆਹ ਦੇ ਵਿੱਚ ਤੀਸਰਾ ਦਿਨ, ਯਾਨੀ ਕਿ ਲਾਸਟ ਦਿਨ, ਯਾਨੀ ਕਿ ਬਾਰਾਤ ਵਾਲਾ ਦਿਨ। ਤੇ ਅੱਜ ਅਸੀਂ ਰੈਡੀ ਹੋ ਗਏ ਸੀ ਤੇ ਰੈਡੀ ਹੋ ਕੇ ਗੱਡੀ 'ਚ ਬੈਠ ਗਏ ਸੀ। ਟਾਈਮ ਨਹੀਂ ਸੀ ਉੱਥੇ ਘਰ ਦੇ ਵਿੱਚ ਵੀਡੀਓ ਬਣਾਉਣ ਦਾ, ਆਲਰੇਡੀ ਲੇਟ ਸੀ। ਤੇ ਤੁਹਾਨੂੰ ਸੈਲਫੀ ਦੇ ਵਿੱਚ ਦਿਖਾਉਂਦੇ ਹਾਂ ਕਿ ਸਾਡੀ ਲੁੱਕ ਕਿੱਦਾਂ ਦੀ ਲੱਗ ਰਹੀ ਹੈ। ਤੇ ਅਸੀਂ ਅੱਜ ਜਿਹੜਾ ਵੇਅਰ ਕੀਤਾ ਹੋਇਆ ਕਾਸਟਿਊਮ ਸਾਡਾ ਹੈਗਾ black ਕਲਰ ਦੇ ਵਿੱਚ। ਤੇ ਦੱਸੋ ਫਿਰ ਤੁਹਾਨੂੰ ਸਾਡੇ ਕਾਸਟਿਊਮ ਕਿਹੋ ਜਿਹੇ ਲੱਗੇ। ਪੈਲਸ ਵਿੱਚ ਪਹੁੰਚ ਗਏ ਸੀ ਤੇ ਪੈਲਸ ਦੇ ਵਿੱਚ ਪਹੁੰਚਦੇ ਹੀ ਜੱਗੀ ਨੂੰ ਮੈਂ ਵੇਅਰ ਕਰਵਾਇਆ ਦੁਬਾਰਾ ਕੋਟ, ਕਿਉਂਕਿ ਇਹਨਾਂ ਨੇ ਉਤਾਰ ਦਿੱਤਾ ਸੀਗਾ ਅੱਧ ਰਸਤੇ 'ਚ ਗੱਡੀ ਦੇ ਵਿੱਚ। ਤੇ ਦੁਬਾਰਾ ਮੈਂ ਰਿਜ਼ੋਰਟ ਜਾਂਦੇ ਹੀ ਇਹਨਾਂ ਨੂੰ ਵੇਅਰ ਕਰਵਾਇਆ ਕੋਟ। ਤੇ ਉਸ ਤੋਂ ਬਾਅਦ ਅਸੀਂ ਬਣਾਈਆਂ ਛੋਟੀਆਂ ਛੋਟੀਆਂ ਵੀਡੀਓ ਕਲਿੱਪ। ਤੇ ਫੋਟੋਗ੍ਰਾਫਰ ਸਾਡਾ ਜਿਹੜਾ ਪਹਿਲਾਂ ਦੀ ਤਰ੍ਹਾਂ ਮੰਮੀ ਸੀਗੇ, ਤੇ ਮੰਮੀ ਨੇ ਸਾਡੀਆਂ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਬਣਾਈਆਂ। ਤੇ ਅਸੀਂ ਫੋਟੋ ਤੇ ਵੀਡੀਓ ਸ਼ੂਟ ਕਰਵਾ ਰਹੇ ਸੀ ਕਿ ਤਦ ਤੱਕ ਸਾਰੇ ਰਿਲੇਟਿਵ ਇਕੱਠੇ ਹੋ ਗਏ। ਮੇਰੇ ਪੇਕਿਆਂ ਤੋਂ ਭੂਆ ਜੀ ਹੁਣੀ, ਡੈਡੀ ਜੀ ਹੁਣੀ ਸਾਰੇ ਜਣੇ ਆ ਗਏ ਸੀ। ਤੇ ਫਿਰ ਅਸੀਂ ਸੋਚਿਆ ਕਿ ਕਿਉਂ ਨਾ ਗਰੁੱਪ ਫੋਟੋ ਕੀਤੀਆਂ ਜਾਣ, ਕਿ ਬਾਅਦ ਚ ਟਾਈਮ ਨਹੀਂ ਮਿਲਣਾ। ਤੇ ਉਸ ਤੋਂ ਬਾਅਦ ਅਸੀਂ ਕੁਝ ਖਾ ਪੀ ਕੇ ਤੇ ਫਿਰ ਅਸੀਂ ਆ ਗਏ ਡਾਂਸ ਫਲੋਰ ਤੇ। ਤੇ ਅਸੀਂ ਆਪਣਾ ਡਾਂਸ ਫਲੋਰ ਦੇ ਉੱਤੇ ਭੰਗੜਾ ਪਾਉਣਾ ਸ਼ੁਰੂ ਕਰ ਦਿੱਤਾ, ਇੰਜੋਏ ਮਸਤੀ ਕਰਨੀ ਸ਼ੁਰੂ ਕਰ ਦਿੱਤੀ।
ਸਰਦਾਰ ਸਿੰਘ ਜੀ ਸਰਪੰਚ ਸਾਹਿਬ।
ਪਿਆਰ ਫੈਮਿਲੀ ਵੱਲੋਂ ਲੋਕਾਂ ਦੀ ਬਰਸਾਤ ਹੈ। Thank you. ਸਾਡੇ ਲੋਕਾਂ ਦੀਆਂ ਬਰਸਾਤਾਂ ਨਿਗਾਹ ਵੱਲੋਂ ਹੋ ਰਹੀਆਂ। Thank you.
ਵੇਖਿਆ ਹੀ ਬਣਦੀ ਏ ਟੌਰ ਸਰਦਾਰ ਦੀ।
ਟੌਰ ਸਰਦਾਰ ਦੀ।
ਨੀ ਉਹ ਜਾਂਦੀ ਨੇ black ਮੁਟਿਆਰ ਦੀ। ਵੇਖਿਆ ਹੀ ਬਣਦੀ ਏ ਟੌਰ ਸਰਦਾਰ ਦੀ। ਖਾਤੇ ਉਮਰਾਂ ਦੇ ਤੇਰੇ ਨਾਮ ਖੋਲੇ, ਤੇਰੇ ਨਾਲ ਮੈਂ ਜੱਟਦੀ। ਜਿਵੇਂ ਕੁੱਤੀਆਂ ਨਾਲ ਪਟੋਲੇ ਵੇ, ਤੇਰੇ ਨਾਲ ਮੈਂ ਜੱਟਦੀ।
ਤੇ ਅਸੀਂ ਡਾਂਸ ਕਰ ਰਹੇ ਸੀ ਕਿ ਸਾਨੂੰ ਨੱਚਦਿਆਂ ਦੇਖ ਕੇ ਦਾਦਾ ਜੀ ਆ ਗਏ ਸਟੇਜ ਦੇ ਉੱਪਰ ਪੈਸੇ ਵਾਰਨ ਸਾਡੇ ਉੱਪਰ ਦੀ, ਕਿਉਂਕਿ ਅਸੀਂ ਸੋਹਣੇ ਲੱਗ ਰਹੇ ਸੀ। ਤੇ ਫਿਰ ਅਸੀਂ ਥੋੜਾ ਪਾਪਾ ਨੂੰ ਨਾਲ ਲਿਆ ਤੇ ਅਸੀਂ ਥੋੜਾ ਪਾਪਾ ਦੇ ਨਾਲ ਵੀ ਭੰਗੜਾ ਪਾਇਆ।
Thank you, thank you ਜੀ, thank you so much. ਬਸ ਸਾਡੇ ਜਿੰਨੇ ਵੀ ਮਹਿਮਾਨ ਬੋਰਡ ਤੇ ਖੜੇ ਨੇ ਤੇ ਬੋਰਡ ਦੇ ਆਲੇ ਦੁਆਲੇ ਹੋ ਜਾਓ, ਲਾਗੇ ਲਾਗੇ ਨਾ ਜਾਣਾ ਨਹੀਂ ਹੈ, ਕਿਉਂਕਿ ਜੋੜੀ ਸਾਡੇ ਵਿੱਚ ਪਹੁੰਚ ਰਹੀ ਹੈ। ਇੱਕ ਦੋ ਸੌਂਗ ਆਪਾਂ ਜੋੜੀ ਵਾਸਤੇ ਪਲੇ ਕਰਾਂਗੇ, ਮੌਸਮ ਵੀ ਖਰਾਬ ਹੋ ਗਿਆ।
ਤੇ ਉਸ ਤੋਂ ਬਾਅਦ ਅਸੀਂ ਸਟੇਜ ਦੇ ਉੱਪਰ ਸ਼ਗਨ ਦਿੱਤਾ। ਸ਼ਗਨ ਦੇਣ ਤੋਂ ਬਾਅਦ ਫੋਟੋ ਕਰਵਾਈ ਤੇ ਫੋਟੋ ਕਰਵਾਉਣ ਤੋਂ ਬਾਅਦ ਵਿਆਹ ਵਾਲਾ ਕੁੜੀ ਤੇ ਮੁੰਡਾ ਜਿਹੜਾ ਆ, ਉਹਨਾਂ ਨੂੰ ਡਾਂਸ ਫਲੋਰ ਤੇ ਬੁਲਾਇਆ ਗਿਆ ਤੇ ਉਹਨਾਂ ਦੇ ਨਾਲ ਅਸੀਂ ਫੋਟੋ ਕਰਵਾਈਆਂ ਤੇ ਥੋੜਾ ਡਾਂਸ ਕੀਤਾ। ਤੇ ਡਾਂਸ ਫਲੋਰ ਤੋਂ ਫ੍ਰੀ ਹੋ ਗਏ ਸੀ ਅਸੀਂ, ਕਾਫੀ ਥੱਕ ਗਏ ਸੀ। ਤੇ ਉਸ ਤੋਂ ਬਾਅਦ ਆ ਗਈ ਰੋਟੀ ਦਾ ਵਾਰੀ ਤੇ ਰੋਟੀ ਦਾ ਟਾਈਮ ਹੋ ਗਿਆ ਸੀ 4:30, 5 ਵਜੇ ਦਾ। ਤੇ ਅਸੀਂ ਫਿਰ ਸਭ ਤੋਂ ਲਾਸਟ ਅਸੀਂ ਸੀ ਜਿਨ੍ਹਾਂ ਨੇ ਰੋਟੀ ਖਾਣੀ ਸੀ, ਕਿਉਂਕਿ ਅਸੀਂ ਤਾਂ ਡਾਂਸ ਫਲੋਰ ਤੇ ਲੱਗੇ ਰਹੇ, ਭੰਗੜਾ ਵਗੈਰਾ ਪਾਉਂਦੇ, ਇੰਜੋਏ ਕਰਦੇ। ਉਸ ਤੋਂ ਬਾਅਦ ਅਸੀਂ ਖਾਣਾ ਖਾਧਾ। ਖਾਣਾ ਖਾਣ ਤੋਂ ਬਾਅਦ ਅਸੀਂ ਉੱਥੇ ਫਿਰ ਵੀਡੀਓ ਸ਼ੂਟ, ਫੋਟੋ ਸ਼ੂਟ ਕੀਤਾ ਆਪਦਾ ਥੋੜਾ ਜਿਹਾ ਤੇ ਗੱਲਾਂ ਬਾਤਾਂ ਮਾਰੀਆਂ।
ਅੱਜ ਦੀਆਂ ਵੀਡੀਓ ਤੁਸੀਂ ਦੇਖੋ, ਸਾਡੀਆਂ ਫੋਟੋਆਂ ਅਸੀਂ ਤੁਹਾਨੂੰ।
ਕਿੱਥੇ ਫੋਟੋਆਂ ਖਿੱਚੀਆਂ ਵਾ?
ਤੁਸੀਂ ਦੇਖੋ ਸਹੀ ਸਾਡੀਆਂ।
ਕਿੱਥੇ ਆਏ ਜੇ?
ਅਸੀਂ। ਫਿਰ ਭੂਈ ਹੁਣੀ ਆਂਹਦੇ ਕਿ ਅਸੀਂ ਵੀ ਵੀਡੀਓ ਫੋਟੋ ਬਣਾਉਣੀ ਆ ਤੁਹਾਡੇ ਨਾਲ, ਤੇ ਅਸੀਂ ਲੱਗ ਪਏ ਬਾਹਰ ਜਾ ਕੇ ਫੋਟੋ ਵੀਡੀਓ ਖਿੱਚਣ। ਪਾਪਾ ਹੁਣਾਂ ਦੇ ਨਾਲ ਵੀ ਫੋਟੋ ਕਰਵਾਈਆਂ ਅਸੀਂ। ਉਸ ਤੋਂ ਬਾਅਦ ਹੋ ਗਿਆ ਡੋਲੀ ਦਾ ਟਾਈਮ।
ਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਖੁਸ਼ੀ ਜਾਂਦੀ ਨਾ ਜਾਂਦੀ ਨੀ ਅੱਜ ਕਰ ਆਇਆ ਮੜੀ ਤੇ ਆਇਆ।
ਤੇ ਡੋਲੀ ਤੁਰਨ ਤੋਂ ਬਾਅਦ ਅਸੀਂ ਵੀ ਫ੍ਰੀ ਹੋ ਗਏ ਸੀ ਤੇ ਸਾਰੇ ਰਿਸ਼ਤੇਦਾਰਾਂ ਨੂੰ ਮਿਲੇ ਅਸੀਂ ਤੇ ਉੱਥੋਂ ਹੀ ਅਸੀਂ ਫਿਰ ਕੀਤੀ ਆਪਣੇ ਘਰੇ ਵਾਪਸੀ।